ਲੋਕਾਂ ਨੂੰ ਡਰਾ ਧਮਕਾ ਕੇ ਫਿਰੌਤੀਆਂ ਮੰਗਣ ਵਾਲੇ ਇੱਕ ਗੈਂਗ ਦੇ ਚਾਰ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ faridkot ਦੇ ਐਸਐਸਪੀ ਡਾਕਟਰ ਪ੍ਰਤੀਗਿਆ ਜੈਨ ਨੇ ਦੱਸਿਆ ਕਿ ਪੰਚਕੂਲਾ ਦੇ ਇੱਕ ਬਿਜ਼ਨਸਮੈਨ ਨੂੰ WhatsApp ਕਾਲ ਰਾਹੀਂ ਦਸ ਕਰੋੜ ਦੀ ਫਿਰੌਤੀ ਮੰਗੀ ਗਈ ਸੀ। ਨਾ ਦੇਣ ਦੀ ਸੂਰਤ ਵਿੱਚ ਉਹਦੇ ਪਰਿਵਾਰ ਨੂੰ ਮਾਰਨ ਦੀ ਧਮਕੀਆਂ ਦਿੱਤੀਆਂ ਗਈਆਂ ਸਨ। ਪਹਿਲਾਂ ਉਸ ਬਿਜ਼ਨਸਮੈਨ ਨੂੰ kotakpura ਦੀ ਬੱਸ ਸਟੈਂਡ ਤੇ ਬੁਲਾਇਆ ਗਿਆ, ਫਿਰ ਦਾਣਾ ਮੰਡੀ। ਇਸ ਸੰਬੰਧੀ ਬਿਜ਼ਨਸਮੈਨ ਵੱਲੋਂ police ਨੂੰ ਦਰਖਾਸਤ ਦਿੱਤੀ ਗਈ। police ਵੱਲੋਂ ਆਪਣੀ ਟੈਕਨੀਕ ਰਾਹੀਂ ਚਾਰ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਨ੍ਹਾਂ ਦਾ ਪਿਛਲਾ ਰਿਕਾਰਡ ਵੀ ਚੈੱਕ ਕੀਤਾ ਜਾ ਰਿਹਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਹੈ ਐਸਐਸਪੀ ਡਾਕਟਰ ਪ੍ਰਤੀਗਿਆ ਜੈਨ।
ਇਹ ਦਸ ਕਰੋੜ ਦੀ ਜਿਹੜੀ ਇੱਕ extortion ਮਨੀ ਡਿਮਾਂਡ ਕੇਸ ਸੀ, ਉਹਨੂੰ ਅ, Punjab police, Faridkot police along with the cooperation of other teams as well, ਉਹਨਾਂ ਨੇ ਬਹੁਤ ਹੀ ਇੱਕ ਰਿਕਾਰਡ ਟਾਈਮ 'ਚ ਉਸ ਬਲਾਈਂਡ ਕੇਸ ਨੂੰ ਟਰੇਸ ਕੀਤਾ ਔਰ ਇਹਦੇ ਵਿੱਚ ਚਾਰ ਜਿਹੜੇ ਬੰਦੇ ਸੀ ਉਹਨਾਂ ਨੂੰ ਆਈਡੈਂਟੀਫਾਈ ਵੀ ਕੀਤਾ and in less than twenty-four hours ਉਹਨੂੰ ਆਈਡੈਂਟੀਫਾਈ ਕਰਕੇ ਉਹਨੂੰ ਰਾਉਂਡ ਅਪ ਵੀ ਕੀਤਾ ਗਿਆ। ਔਰ ਇਹਦੇ ਡਿਟੇਲਸ ਇਹ ਹੈਗੇ ਕਿ ਅ, ਜਿਹੜੀ ਸਾਡੀ ਟੀਮ ਹੈ ਉਹਨੂੰ ਇੱਕ information ਆਈ ਫਰੋਮ ਕੰਪਲੇਨੈਂਟ ਹੈ ਇਹਦੇ ਵਿੱਚ ਕਿਸ਼ਨ ਕੁਮਾਰ। ਇਹਨਾਂ ਨੇ faridkot police ਨੂੰ ਕੰਟੈਕਟ ਕੀਤਾ ਕਿ ਇੱਕ ਹਫਤੇ ਸੇ ਉਹਨਾਂ ਕੋਲੋਂ ਕੁਝ messages ਆ ਰਹੇ हैं, कुछ audio messages आ रहे हैं एंड उनसे दस करोड़ रुपए की ਇੱਕ ਫਿਰੌਤੀ ਮੰਗੀ ਜਾ ਰਹੀ ਹੈ, ਜਿਹਦੇ 'ਚ ਅ, ਉਹਨਾਂ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਇਹ ਪੈਸੇ ਦਿਓ, ਨਹੀਂ ਤੇ ਅਸੀਂ ਤੁਹਾਡਾ ਨੁਕਸਾਨ ਕਰਾਂਗੇ। ਸੋ ਅ, ਜਦੋਂ ਉਹਨਾਂ ਨੇ ਉਸ ਨੰਬਰ ਨਾਲ ਇੰਗੇਜ ਕਰਨਾ ਸਟਾਰਟ ਕੀਤਾ ਤੇ ਉਹਨੂੰ ਟਰੇਸ ਕਰਦੇ ਕਰਦੇ, ਫੋਲੋ ਕਰਦੇ ਕਰਦੇ ਉਹ ਫਿਰ ਇੱਥੇ faridkot ਪਹੁੰਚੇ। ਇੱਥੇ faridkot ਪਹੁੰਚ ਕੇ ਫਾਈਨਲੀ ਫਿਰ ਉਹਨਾਂ ਨੇ ਅ, ਜੋ ਹੈ ਸਾਡੇ ਨਾਲ ਕੰਟੈਕਟ ਕੀਤਾ and then we started working on it and uh, our uh, teams le- under the supervision of our S P D Jasmeet ji, D S P Kotakpura Jatinder ji, ਸਾਡੀ ਜਿਹੜੀ ਟੀਮਾਂ ਹੈਗੀ, C I A the team, special branch, special cell, ਸਾਰਿਆਂ ਨੇ ਇਹ 'ਚ ਟੈਕਨੀਕਲ ਸੈੱਲ ਵੈਰੀ ਇੰਪੋਰਟੈਂਟਲੀ, ਤੇ ਇਹਨਾਂ ਨੇ ਕਾਫੀ ਇਹ 'ਚ ਮਿਹਨਤ ਕਰਕੇ ਔਰ ਇਹ ਪੂਰਾ ਜਿਹੜਾ ਕੇਸ ਹੈ ਔਰ ਕਨਸਪੀਰੇਸੀ ਹੈ ਇਹਨੂੰ ਅਨਰੈਵਲ ਕੀਤਾ। ਇਹ 'ਚ I would also like to specifically mention the contribution of Bathinda police team ਕਿ ਉਹਨਾਂ ਨੇ ਵੀ ਬੈਕ ਐਂਡ ਤੇ ਸਾਨੂੰ ਬਹੁਤ ਕੋਆਪਰੇਟ ਕੀਤਾ ਔਰ ਕਿਉਂਕਿ ਇਹ ਓਵਰਨਾਈਟ ਰੇਡਸ ਚਲੀ ਹੈ, ਓਵਰਨਾਈਟਸ ਅਸੀਂ ਇਹਨੂੰ ਬੰਦਿਆਂ ਨੂੰ ਟ੍ਰੇਲ ਕੀਤਾ, ਟਰੇਸ ਕੀਤਾ, ਫੋਲੋ ਅਪ ਕੀਤਾ ਔਰ ਫਾਈਨਲੀ ਫਿਰ ਅਸੀਂ ਚਾਰ ਦੋਸ਼ੀਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈ, ਜਿਨ੍ਹਾਂ ਦੇ ਡਿਟੇਲਸ ਹੈਗੇ ਰਾਕੇਸ਼ ਕੁਮਾਰ, ਪੁੱਤਰ ਲਾਲਚੰਦ, ਵਾਸੀ faridkot. ਇਹਦੀ ਅਹ, ਜਿਹੜੀ ਸਿਸਟਰ ਹੈਗੀ ਨਿਧੀ, she has also been rounded up. ਇਹ ਵੀ ਕੋਟਕਪੁਰੇ ਦਾ ਇਹਦਾ ਪਰਮਨੈਂਟ ਐਡਰੈਸ ਹੈ। ਇਸ ਤੋਂ ਇਲਾਵਾ ਦੋ ਹੋਰ ਬੰਦੇ ਅਰੈਸਟ ਹੋਏ ਨੇ, ਜਿਨ੍ਹਾਂ ਦਾ ਨਾਮ ਹੈਗਾ ਪਵਨ ਔਰ ਨਿਖਿਲ। ਨਿਖਿਲ ਇਹ ਜਿਹੜਾ ਹੈਗਾ ਬੰਦਾ, ਇਹ ਕ੍ਰਿਮੀਨਲ ਮਾਈਂਡਡ ਬੰਦਾ ਹੈ। ਇਹਦਾ ਵੀ ਐਡਰੈਸ ਇਧਰ ਮੁਹੱਲਾ ਖੋਖਰਾ ਵਾਲਾ faridkot ਦਾ ਹੀ ਹੈ ਔਰ ਇਹ ਨਿਖਿਲ ਅਭੀ ਕੁਝ ਟਾਈਮ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀ, ਆਲਮੋਸਟ ਵਨ ਮੰਥ ਬੈਕ, ਔਰ ਇਹ ਤੇ ਪ੍ਰੀਵੀਅਸ ਐਫ ਆਈ ਆਰ ਹੈ, F I R number seventy four dated ਅੱਠ ਮਾਰਚ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਸਤਾਸੀ, ਪੰਜ ਸੌ ਛੇ ਆਈ ਪੀ ਸੀ, ਥਾਣਾ ਸਿਟੀ faridkot. ਸੋ ਜਦੋਂ ਇਹ ਨਿਖਿਲ ਅ, ਬਾਹਰ ਆਇਆ, ਸੋ ਦਿਸ ਐਂਟਾਇਰ ਕਨਸਪੀਰੇਸੀ, ਇਹ ਨਿਧੀ, ਰਾਕੇਸ਼, ਇਹਨਾਂ ਨੇ ਮਿਲ ਕੇ ਇਹ ਕਨਸਪੀਰੇਸੀ ਬਣਾਈ ਔਰ ਇਹਨਾਂ ਨੇ ਨਿਖਿਲ ਨਾਲ ਟਾਈ ਅਪ ਕੀਤਾ, ਕਿਉਂਕਿ Nikhil had a previous, what you would say, a record, ਜੇ 'ਚ ਇਹ ਤੇ ਪਹਿਲਾਂ ਵੀ ਇਸ ਟਾਈਪ ਦਾ ਇੱਕ ਪਰਚਾ ਸੀ। ਤਾਂ ਇਹਨਾਂ ਨੇ ਪੂਰੀ ਕਨਸਪੀਰੇਸੀ ਕਰਕੇ ਕ੍ਰਿਸ਼ਨ ਕੁਮਾਰ ਨੂੰ ਟਾਰਗੇਟ ਕੀਤਾ ਔਰ ਉਹਨੂੰ ਇਹ ਇਹਨਾਂ ਨੇ ਅ, ਪੈਸੇ ਮੰਗਣ ਦੀ ਕੋਸ਼ਿਸ਼ ਕੀਤੀ, ਜਿਹਨੂੰ ਜਿਨ ਇਨ ਚਾਰਾਂ ਨੂੰ ਅਸੀਂ ਰਾਉਂਡ ਅਪ ਕਰ ਚੁੱਕੇ ਨੇ। ਜਦੋਂ ਇਸ ਟਾਈਪ ਦੇ ਕੇਸਿਸ ਹੁੰਦੇ ਹੈ ਤਾਂ ਇੱਕ ਨੈਗੋਸ਼ੀਏਸ਼ਨਸ, ਇੱਕ ਟਰੈਪਸ, ਇਸ ਟਾਈਪ ਦਾ ਪੂਰਾ ਇੱਕ ਅ, ਉਹ ਚੱਲਦਾ ਹੈ। ਸੋ ਉਸੀ ਲੜੀ ਦੇ ਤਹਿਤ ਇਹ ਟ੍ਰੇਲ ਕਰਤੇ ਕਰਤੇ ਇਹਨਾਂ ਨੂੰ ਇੱਥੇ kotakpura ਬੁਲਾਇਆ ਇਨ ਚਾਰਾਂ ਦੋਸ਼ੀਆਂ ਨੇ, ਕਿਉਂਕਿ ਇਹ ਸਾਰੇ ਇੱਥੇ ਹੀ ਬਿਲੋਂਗ ਕਰਦੇ ਨੇ। So they would have wanted to get the money exchange here. ਜਿਹੜੀ ਇਹਨਾਂ ਨੇ ਫਿਰੌਤੀ ਮੰਗੀ ਸੀ ਕਿ ਇੱਧਰ ਇਹ ਪੈਸੇ ਦਾ ਐਕਸਚੇਂਜ ਸ਼ਾਇਦ ਇਹ ਕਰਾਉਣਾ ਚਾਹੁੰਦੇ ਸੀ, ਤਾਂ ਇਹਨਾਂ ਨੇ ਫਿਰ ਆ ਕੇ ਜਿਹੜੇ ਕੰਪਲੇਨੈਂਟਸ ਨੇ, ਮੁਦਈ ਨੇ, ਇਹਨਾਂ ਨੇ ਸਾਡੇ ਨਾਲ ਟਾਈ ਅਪ ਕੀਤਾ and then we crack. First timers ਨੇ ਸਾਰੇ, ਅਦਰ ਦੈਨ ਨਿਖਿਲ ਇਨ ਤਿੰਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ। ਬਟ ਯੈਸ, ਨਿਧੀ ਜੋ ਹੈ ਪ੍ਰੀਵੀਅਸਲੀ ਇਹ ਹਰਿਆਣਾ 'ਚ ਪਹਿਲੇ ਕੰਮ ਕਰਦੀ ਸੀ ਔਰ ਜਿੱਥੇ ਇਹ ਕੰਪਲੇਨੈਂਟ ਹੈ, ਇਹਨਾਂ ਦਾ ਬੈਕ ਐਂਡ ਤੇ ਕੀ ਇੰਟਰਸਟ ਹੈ, ਕੀ ਨਹੀਂ, ਕਿਵੇਂ ਉੱਥੇ ਇਹ ਪਹੁੰਚੀ, ਕਿਵੇਂ ਇਹਨੇ ਅਹ, ਇਹ ਕੰਪਲੇਨੈਂਟ ਨੂੰ ਆਇਡੈਂਟੀਫਾਈ ਕੀਤਾ ਕਿ ਸਪੈਸ਼ਲੀ ਇਹਨਾਂ ਨੂੰ ਹੀ ਕਿਉਂ ਅਸੀਂ ਇਹਨਾਂ ਨੇ ਟਾਰਗੇਟ ਕੀਤਾ, ਉਹ ਸਾਨੂੰ ਹੁਣ ਰਿਮਾਂਡ 'ਚ ਪਤਾ ਚੱਲੇਗਾ।
ਇਹ ਕ੍ਰਿਸ਼ਨ ਕੁਮਾਰ ਕੌਣ ਹੈ ਜੀ?
ਜੀ, ਕ੍ਰਿਸ਼ਨ ਕੁਮਾਰ ਜਿਹੜੇ ਹੈ, ਇਹ ਇੱਕ ਬਿਜ਼ਨਸਮੈਨ ਨੇ। ਇਹਨਾਂ ਦਾ ਪਰਮਨੈਂਟ ਐਡਰੈਸ ਪੰਚਕੂਲੇ ਦਾ ਹੈਗਾ, ਇਹਨਾਂ ਦੇ ਬਿਜ਼ਨਸ ਇੰਟਰਸਟ ਉੱਤੇ ਹਰਿਆਣਾ ਹੈ।
ਦਸ ਕਰੋੜ ਦੀ ਫਿਰੌਤੀ ਦੇ ਵਿੱਚੋਂ ਕੁਝ ਕੈਸ਼ ਇਹਨਾਂ ਨੂੰ ਲਿਆ ਗਿਆ ਜਾਂ ਨਹੀਂ?
ਨਹੀਂ, no money was exchanged. So because it was a well planned out operation and we were running it under strict confidence, so it's a clean operation run by Faridkot police in which ਚਾਰਾਂ ਜਿਹੜੇ ਦੋਸ਼ੀ ਹੈਗੇ ਉਹ ਆਈਡੈਂਟੀਫਾਈ ਵੀ ਹੋਏ ਔਰ ਰਾਉਂਡ ਅਪ। ਇਹ ਫੋਨ ਤੇ ਇਹਨਾਂ ਨੇ ਫਿਰੌਤੀ ਮੰਗੀ ਸੀ। ਜਿਵੇਂ ਇੱਕ ਮੈਸੇਜ ਹੁੰਦਾ ਹੈ, ਜੇ ਸਿੰਗਲ ਵਿਊ ਮੈਸੇਜ ਸਾਰਿਆਂ ਨੂੰ ਪਤਾ ਹੁੰਦਾ ਹੈ, ਤਾਂ WhatsApp ਤੇ ਇਹਨੂੰ ਮੈਸੇਜ ਕਰਦੇ ਸੀ, ਜਿਹੜਾ ਉਹ ਦੇਖਦੇ ਸੀ ਔਰ ਉਹ ਫਿਰ ਹਟ ਜਾਂਦਾ ਸੀ ਮੈਸੇਜ। ਇਸ ਸਮੇਂ ਕਿਉਂਕਿ the Acu- the complainant was here and then they said they contacted us, ਔਰ it might have been possible ਕਿ ਇਹ ਇੱਥੇ ਇੱਕ ਐਕਸਚੇਂਜ ਹੁੰਦਾ, ਨਹੀਂ ਹੁੰਦਾ, ਕਿਉਂਕਿ ਇਹਨਾਂ ਨੂੰ ਦੋ ਤਿੰਨ ਲੋਕੇਸ਼ਨਸ ਤੇ ਇਹਨਾਂ ਨੇ ਬੁਲਾਇਆ ਜਿਹੜੇ ਕੰਪਲੇਨੈਂਟ ਹੈ। So then the F I R was registered here. Further investigation ਚ ਜੋ ਵੀ ਕਲੂਜ਼ ਆਣਗੇ, ਜਿਹੜਾ ਵੀ ਅੱਗੇ ਮੌਕਾ ਬਣਦਾ, ਉਸ ਹਿਸਾਬ ਨਾਲ ਵੀਲ ਟੇਕ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਜੀ, that is yet to be verified ਔਰ ਹਰਿਆਣਾ ਦਾ ਜੋ ਵੀ ਇਨਕਾ ਬੈਕ ਐਂਡ ਤੇ ਕਨੈਕਸ਼ਨ ਹੈ, ਉਹ ਅਸੀਂ ਦੇਖ ਲੈਂਦੇ ਹਾਂ ਵੈਦਰ ਕਿ ਇਹ ਜਿਹੜੇ ਅਕਿਊਜ਼ਡ ਨੇ, ਇਹਨਾਂ ਦਾ ਪਿੱਛੇ ਕਿਵੇਂ ਉਹਨਾਂ ਨੇ, ਜਿ- ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਕਿਵੇਂ ਉਹਨਾਂ ਨੇ ਉਹਨੂੰ ਟਾਰਗੇਟ ਕੀਤਾ, ਇਹ ਸਾਰੀਆਂ ਚੀਜ਼ਾਂ ਡਿਊਰਿੰਗ ਇਨਵੈਸਟੀਗੇਸ਼ਨ।
ਇਹਨਾਂ ਚਾਰਾਂ ਚਾਰਾਂ ਤੋਂ ਇਲਾਵਾ ਕੋਈ ਹੋਰ ਵੀ ਇਨਵੋਲਵ ਹੋ ਸਕਦਾ ਹੈ?
ਉਹ ਹਲੇ ਅਸੀਂ ਰਿਮਾਂਡ ਲਵਾਂਗੇ ਤਾਂ ਪਤਾ ਚੱਲੇਗਾ।
ਕਿਸ ਤਰ੍ਹਾਂ ਦਾ ਡਰਾਵਾ ਦੇ ਕੇ ਪੈਸੇ ਮੰਗੇ ਜਾ ਰਹੇ ਸੀਗੇ?
ਜੀ, ਇਹ ਇਹਨਾਂ ਨੂੰ ਇਹ ਕਹਿੰਦੇ ਸੀ ਕਿ ਜੀ we have you know ਕਿ ਅਸ- ਤੁਹਾ- ਸਾਡੇ ਕੋਲ ਜੋ ਹੈ ਕੁਝ ऐसा मटेरियल है और जिसके बेसिस पे जो है हम आपको अ, ये कह रहे हैं कि आप यहाँ पे आएँ, दस करोड़ रुपए हमें दें। ਇਹ ਸਾਰੀਆਂ ਚੀਜ਼ਾਂ ਜਿਹਨੂੰ ਕਹਿੰਦੇ हैं ਨਾ ਕਿ ਹੁਣ ਵੈਰੀਫਾਈ ਹੋਣਗੀ। बॉटम लाइन ये है कि एक दस करोड़ की फिरौती का केस हम लोगों ने ट्रेस किया, इनको बंदों को पकड़ा। बाकी जो सब्सिक्वेंट डिटेल्स होंगी, हम सब्सिक्वेंटली आपके साथ शेयर।